ਅੰਬੇਡਕਰ ਸਮਾਜ ਦਲ ਵੱਲੋਂ ਛੋਟਾ ਹਰੀਪੁਰਾ ਵਾਰਡ ਨੰਬਰ 70 ਵਿਖੇ ਨਸ਼ਿਆਂ ਤੋਂ ਜਾਗਰੂਕ ਕਰਨ ਲਈ ਵਿਸ਼ੇਸ਼ ਬੈਠਕ ਕੀਤੀ ਗਈ, ਜਿਸ ਵਿੱਚ ਰਾਸ਼ਟਰੀ ਪ੍ਰਧਾਨ ਸੰਨੀ ਦਾਨਵ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ। ਇਸ ਦੌਰਾਨ ਮੋਹਨ ਲਾਲ ਨੂੰ ਵਪਾਰ ਸੈੱਲ ਦਾ ਮੀਤ ਪ੍ਰਧਾਨ, ਸੁਮਿਤ ਕੁਮਾਰ ਨੂੰ ਯੂਥ ਵਿੰਗ ਦਾ ਸ਼ਹਿਰੀ ਮੀਤ ਪ੍ਰਧਾਨ ਅਤੇ ਵਿਸ਼ਾਲ ਕੁਮਾਰ ਨੂੰ ਯੂਥ ਵਿੰਗ ਦਾ ਸਕੱਤਰ ਨਿਯੁਕਤ ਕੀਤਾ ਗਿਆ। ਜ਼ਿਲ੍ਹਾ ਪ੍ਰਧਾਨ ਦਿਲਬਾਗ ਸਿੰਘ, ਓਮ ਪ੍ਰਕਾਸ਼, ਸਿਕੰਦਰ ਗਿੱਲ, ਕਿਸ਼ੋਰ ਕੁਮਾਰ, ਅਜੇ ਕੁਮਾਰ, ਅਰੁਣ ਗਿੱਲ, ਰਣਜੀਤ ਸਿੰਘ ਗੁਮਟਾਲਾ ਸਮੇਤ ਸਮੂਹ ਮੈਂਬਰਸ ਹਾਜ਼ਰ ਸਨ।
ਅੱਜ ਇੱਕ ਵਿਸ਼ੇਸ਼ ਮੀਟਿੰਗ ਜਿਹੜੀ ਹੈ ਛੋਟੇ ਹਰੀਪੁਰੇ ਕਬੀਰ ਸਾਹਿਬ ਦੇ ਮੰਦਿਰ ਦੇ ਵਾਲੀ ਗਲੀ 'ਚ ਕੀਤੀ ਗਈ ਹੈ, ਜਿਹਦੇ 'ਚ ਸੁਮਿਤ ਜੀ ਨੂੰ, ਵਿਸ਼ਾਲ ਜੀ ਨੂੰ ਯੂਥ ਪ੍ਰਧਾਨ ਔਰ ਬਾਬੂ ਮੋਹਨ ਲਾਲ ਜੀ ਨੂੰ, ਜਿਹੜੇ ਟੈਂਟ ਵਾਲੇ ਦੇ ਨਾਮ ਨਾਲ ਮਸ਼ਹੂਰ ਨੇ, ਉਹਨਾਂ ਨੂੰ ਜ਼ਿਲ੍ਹੇ ਦਾ ਵਾਈਸ ਪ੍ਰਧਾਨ ਵਪਾਰ ਸੈੱਲ ਨਿਯੁਕਤ ਕੀਤਾ ਗਿਆ। ਔਰ ਇਹ ਮੀਟਿੰਗ ਦੇ ਵਿੱਚ ਲੋਕਾਂ ਨੂੰ ਮੈਸੇਜ ਦਿੱਤਾ ਗਿਆ ਕਿ ਆਪਾਂ ਨਸ਼ੇ ਤੋਂ ਕਿਸ ਤਰ੍ਹਾਂ ਆਪਣੀ ਪੀੜ੍ਹੀ ਨੂੰ ਬਚਾਉਣਾ ਹੈ ਔਰ ਲੋਕਾਂ ਨੂੰ ਜਾਗਰਿਤ ਕੀਤਾ ਗਿਆ।
ਅੱਜ ਮੇਰੇ ਵੱਡੇ ਵੀਰਾਂ ਨੇ ਅੰਬੇਦਕਰ ਸਮਾਜ ਦਲ ਵੱਲੋਂ ਮੈਨੂੰ ਨਿਯੁਕਤ ਕੀਤਾ ਹੈ। ਮੈਂ ਇਹਨਾਂ ਦਾ ਦਿਲੋਂ ਧੰਨਵਾਦੀ ਹਾਂ। ਜੈ ਭੀਮ, ਜੈ ਭਾਰਤ।